ਹੈਲੋ ਜੀ, ਲਓ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ ਜੀ। AK-TEX BRAND ਦੀ ਕਲੈਕਸ਼ਨ ਆਈ ਹੈ, ਬਹੁਤ ਸੋਹਣੀ ਕਲੈਕਸ਼ਨ ਆਈ ਹੈ ਕਾਟਨ ਮਸਲੀਨ ਦੇ ਵਿੱਚ। ਬਹੁਤ ਸ਼ਾਨਦਾਰ ਕੱਪੜਾ ਹੈ ਜੀ। ਸਭ ਤੋਂ ਵੱਧ ਬੰਪਰ ਸੇਲ ਜਾਰੀ ਹੈ ਸੀ, ਰੀਸਟਾਕ ਹੋ ਗਿਆ ਜੀ ਅੱਜ ਇਹ ਦੁਬਾਰਾ। ਜਿਹੜੀ ਵੀ ਭੈਣ ਨੇ ਬੁੱਕ ਕਰਨਾ, ਜਲਦੀ ਸਕਰੀਨਸ਼ਾਟ ਲੈ ਕੇ ਨਾਲੋਂ ਨਾਲ ਆਰਡਰ ਬੁੱਕ ਕਰ ਲਓ ਜੀ। ਬਹੁਤ ਜ਼ਿਆਦਾ ਵਧੀਆ ਕੱਪੜਾ ਹੈ। ਉਹ ਪ੍ਰਾਈਸ ਹੈ ਜਿਹੜਾ ਜੀ 450 ਓਨਲੀ, ਪ੍ਰਾਈਸ 450 ਓਨਲੀ ਜੀ। ਜਿਹੜਾ ਮਾਰਕੀਟ ਵਿੱਚ ਤੁਹਾਨੂੰ 700 800 ਰੁਪਏ ਦਾ ਮਿਲ ਰਿਹਾ ਹੈਗਾ, ਸਾਡੇ ਕੋਲ 450 ਰੁਪਏ ਵਿੱਚ ਸੂਟ ਮਿਲ ਜੂਗਾ ਜੀ। ਡਿਜੀਟਲ ਪ੍ਰਿੰਟ ਹੈ। ਬਾਟਮ ਦੇਖੋ ਜੀ, ਸੈਲਫ ਪ੍ਰਿੰਟ ਦੀ ਬਾਟਮ ਆਊਗੀ, ਡਿਜੀਟਲ ਦੇ ਵਿੱਚ ਸ਼ਰਟ ਆ ਗਈ। ਬਹੁਤ ਸ਼ਾਨਦਾਰ ਕੱਪੜਾ, ਬਹੁਤ ਵਧੀਆ ਫੈਬਰਿਕ ਹੈ ਔਰ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ 450 ਓਨਲੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ। ਕਲਰ ਵਗੈਰਾ ਦੇਖੋ ਜੀ, ਕਿੰਨੇ ਸ਼ਾਨਦਾਰ ਕਲਰ ਆਏ ਨੇ। ਪ੍ਰਾਈਸ 450 ਜੀ। ਆ ਲਓ ਜੀ, ਨੈਕਸਟ ਦੇ ਵਿੱਚ ਮਹਿੰਦੀ ਕਲਰ ਆ ਗਿਆ ਜੀ। ਬਹੁਤ ਸੋਹਣਾ ਪ੍ਰਿੰਟ ਹੈ, ਡਿਜੀਟਲ ਦੇ ਵਿੱਚ ਹੈ, ਪਿਓਰ ਡਿਜੀਟਲ ਦਾ ਕਲੈਕਸ਼ਨ ਆਈ ਹੈ ਜੀ। ਬਾਟਮ ਦੇ ਵਿੱਚ ਸੈਲਫ ਪ੍ਰਿੰਟ ਆਊਗਾ ਸ਼ਰਟ ਦੀ ਨਾਲ ਦਾ, ਸ਼ੈਡੋ ਪ੍ਰਿੰਟ ਵੀ ਕਹਿੰਦੇ ਇਹਨੂੰ ਆਪਾਂ। ਕਾਟਨ ਮਸਲੀਨ AK-TEX BRAND ਦੀ ਬਹੁਤ ਸ਼ਾਨਦਾਰ ਆਈਟਮ ਹੈ। ਦੇਖੋ ਜੀ, ਕਾਟਨ ਮਸਲੀਨ ਲਾਈਨਿੰਗ, ਬਹੁਤ ਸੋਹਣਾ ਬੇਸ ਹੈ, ਨਵਾਂ ਬੇਸ ਹੈ ਜੀ। ਸਭ ਤੋਂ ਵੱਧ ਸੁਪਰ ਹਿੱਟ ਪਾਸ ਜਾ ਰਿਹਾ ਇਸ ਟਾਈਮ ਇਹ। ਬਹੁਤ ਜ਼ਿਆਦਾ ਵਧੀਆ ਕਲੈਕਸ਼ਨ ਹੈ ਇਹ। 450 ਰੁਪਏ ਦਾ ਪ੍ਰਾਈਸ ਆ ਓਨਲੀ, 450 ਰੁਪਏ ਦਾ ਪ੍ਰਾਈਸ। ਬਹੁਤ ਹੀ ਜ਼ਿਆਦਾ ਫਾਇਦੇ ਨਾਲ ਕੱਪੜਾ ਦੇ ਰਹੇ ਜੀ ਇਹ। ਆ ਲਓ ਜੀ, ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਨਾਲ ਦੀ ਨਾਲ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ ਜੀ। ਸਿਰਫ 450 ਰੁਪਏ ਵਿੱਚ ਪਿਓਰ ਡਿਜੀਟਲ ਹੈ ਜੀ, ਸਿਰਫ 450 ਓਨਲੀ ਜੀ। ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ, ਸਕਰੀਨ ਤੇ ਨੰਬਰ ਤਾਂ ਹੈਗਾ। ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਓ, ਕੈਸ਼ ਔਨ ਡਿਲੀਵਰੀ ਨਹੀਂ ਹੋਣੀ। ਸਿਰਫ ਔਰ ਸਿਰਫ 450 ਓਨਲੀ, ਸਿਰਫ 450। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ, ਸਿਰਫ 450 ਓਨਲੀ ਜੀ। ਬਹੁਤ ਜ਼ਿਆਦਾ ਵਧੀਆ ਕਲੈਕਸ਼ਨ ਹੈ। ਪੇਜ ਫੋਲੋ ਕਰ ਲਓ ਜੀ, Alisher showroom Bhikhi.